ਲੋ ਜੀ, ਗੱਲ ਕਰਨ ਲੱਗੀ ਆ ਗਿੱਧੇ ਦੀ, ਇਸ਼ਕ ਦੇ ਗਿੱਧੇ ਦੀ ਗੱਲ। ਇਸ਼ਕ ਵਿੱਚ ਗਿੱਧਾ ਸੋਹਣੀ ਨੇ ਕਿਵੇਂ ਪਾਇਆ, ਇਸ਼ਕ ਵਿੱਚ ਗਿੱਧਾ ਸੱਸੀ ਨੇ ਤੇ ਹੀਰ ਰਾਂਝੇ ਦੀ ਗੱਲ ਕਰਨ ਲੱਗੀ ਆ, ਗੌਰ ਕਰਿਓ। ਸੋਹਣੀ ਜਿਹੜੀ ਕੱਚੇ ਘੜੇ ਸੰਗ ਤਰ ਗਈ ਸੀ, ਇੱਕ ਸੋਹਣੀ ਨੱਚਦੀ ਕੱਚੇ ਘੜੇ ਤੇ ਤਰ ਕੇ, ਇੱਕ ਸੱਸੀ ਨੱਚਦੀ ਥਲਾਂ ਦੇ ਵਿੱਚ ਸੜ ਕੇ। ਸੋ ਸਾਡਾ ਵੈਸੇ ਅਸੀਂ ਕਹਿ ਲਓ ਕਿ ਜੂਨੀਅਰ ਔਰ ਵੈਸੇ ਵੀ ਬਹੁਤ ਛੋਟੇ ਤੁਹਾਡੇ ਤੋਂ ਬਹੁਤ ਹੀ ਸੁਰੀਲਾ ਵੀਰ ਸਾਡਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਵੀਰੇ ਨੂੰ, ਕਿਉਂਕਿ ਛੋਟੇ ਹੁੰਦਿਆਂ ਤੋਂ ਅਸੀਂ ਤੁਹਾਨੂੰ ਸੁਣਦੇ ਆਏ ਹਾਂ। ਕੀ ਬਾਤ ਹੈ, thank you, ਬਹੁਤ ਸਾਰਾ ਮਾਣ ਸਤਿਕਾਰ ਪਿਆਰ, thank you ਵੀਰੇ। ਪ੍ਰੀਤ ਸਿੰਘ ਜੀ, ਪ੍ਰੀਤ ਸਿੰਘ ਜੀ ਸਾਈਂ ਜੀ ਨਾਲ ਨੇ, ਬਹੁਤ ਸਾਰਾ ਆਸ਼ੀਰਵਾਦ ਸਾਈਂ ਜੀ ਵੱਲੋਂ, thank you. ਔਰ ਸਾਡਾ ਬਾਪੂ, ਮੇਰੇ ਡੈਡੀ ਜੀ, ਸਾਡੇ ਮਾਸੜ ਜੀ, thank you. ਸੋ ਮਾਂ ਪਿਓ ਲਈ ਤਾਂ ਇਹੀ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੁੰਦੀ ਆ। ਸੋ ਇਹਨਾਂ ਦੀ ਖੁਸ਼ੀ ਅੱਜ ਦੇਖਣ ਵਾਲੀ ਸੀ ਤੇ ਮੈਨੂੰ ਮਾਣ ਹੈ ਕਿ ਸਾਡੇ ਬੱਚੇ ਅੱਜ ਇੱਥੇ ਪਰਫਾਰਮ ਕਰਨ ਆ ਰਹੇ ਆ। ਸੋ ਮੇਰੇ ਨਾਲ ਆਸ਼ੀਰਵਾਦ ਸਾਡੇ ਮਾਂ ਪਿਓ ਦਾ ਹਮੇਸ਼ਾ ਹੀ ਆ ਜੀ, ਜਿਸ ਕਰਕੇ ਅਸੀਂ ਤੁਹਾਡੇ ਸਾਹਮਣੇ ਆ। Thank you. ਇੱਕ ਸੋਹਣੀ ਨੱਚਦੀ ਕੱਚੇ ਘੜੇ ਤੇ ਤਰ ਕੇ, ਇੱਕ ਸੋਹਣੀ ਨੱਚਦੀ ਕੱਚੇ ਘੜੇ ਤੇ ਤਰ ਕੇ, ਇੱਕ ਸੱਸੀ ਨੱਚਦੀ ਥਲਾਂ ਦੇ ਵਿੱਚ ਸੜ ਕੇ, ਹੀਰ ਜੱਟੀ ਨੱਚਦੀ ਏ, ਹੀਰ ਜੱਟੀ ਨੱਚਦੀ ਏ, ਹੀਰ ਜੱਟੀ ਨੱਚਦੀ ਏ, ਹੀਰ ਜੱਟੀ ਨੱਚਦੀ ਏ, ਹੱਦ ਹੋ ਗਈ ਲੋਰ ਦੀ, ਅੱਜ ਨੀ ਵਿਖਾਵਾਂ ਸਈਆ, ਹੋਏ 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 ਅੱਜ ਨੀ ਵਿਖਾਵਾਂ ਸਈਆ, ਗਿੱਧਾ ਗਿੱਧਾ ਪੈਂਦਾ ਜ਼ੋਰ ਦੀ।